ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਦੋਸਤੋ, ਝੋਨੇ ਦੀ ਫਸਲ ਆਪਣੀ 30 ਦਿਨ ਦੇ ਲਗਭਗ ਹੁਣ ਹੋ ਗਈ ਤੇ ਇਸ ਵੇਲੇ ਝੋਨੇ ਦੀ ਫਸਲ ਦੇ ਵਿੱਚ ਕੁਝ ਖਾਸ ਗੱਲਾਂ ਨੂੰ ਆਪਾਂ ਧਿਆਨ ਵਿੱਚ ਰੱਖਣਾ ਹੁੰਦਾ, ਕਿਉਂਕਿ ਜਿਵੇਂ ਜਿਵੇਂ ਫਸਲ ਆਪਣੀ ਵੱਡੀ ਹੁੰਦੀ ਹੈ, ਜ਼ਿਆਦਾ ਦਿਨਾਂ ਦੀ ਹੁੰਦੀ ਜਾਂਦੀ ਹੈ, ਤਿਵੇਂ ਤਿਵੇਂ ਫਸਲ ਦੀਆਂ ਜ਼ਰੂਰਤਾਂ ਵੀ ਬਦਲਦੀਆਂ ਜਾਂਦੀਆਂ ਨੇ। ਕੁਝ ਖਾਸ ਨੁਕਤਿਆਂ ਨੂੰ ਆਪਾਂ ਧਿਆਨ 'ਚ ਰੱਖਣਾ ਹੁੰਦਾ ਤਾਂ ਆਪਾਂ ਰਿਕਾਰਡ ਤੋੜ ਉਤਪਾਦਨ ਲੈ ਸਕਦੇ ਹਾਂ। ਕਿਹੜੀਆਂ ਕਿਹੜੀਆਂ ਖਾਸ ਗੱਲਾਂ ਨੇ, ਕਿਹਨਾਂ ਕਿਹਨਾਂ ਗੱਲਾਂ ਦੇ ਉੱਤੇ ਜ਼ਿਆਦਾ ਇਸ ਵੇਲੇ ਆਪਾਂ ਧਿਆਨ ਰੱਖਣਾ, ਇਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੋ ਜੋ ਕੋਈ ਨਵੇਂ ਜਿਹੜੇ ਕਿਸਾਨ ਵੀਰ ਚੈਨਲ ਦੇ ਨਾਲ ਜੁੜੇ ਨੇ, ਪਹਿਲੀ ਵਾਰ ਚੈਨਲ ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਲਈ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ। ਦੋਸਤੋ, ਝੋਨੇ ਦੀ ਫਸਲ ਜਦੋਂ ਆਪਣੀ 30 ਦਿਨ ਦੀ ਹੋ ਗਈ, ਇਸ ਵੇਲੇ ਕੀ ਆ ਵੀ ਜਿਹੜੀਆਂ ਤਾਂ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ, ਉਹਨਾਂ ਦੇ ਵਿੱਚ ਤਾਂ ਆਪਾਂ 30 ਦਿਨ ਤੋਂ ਵੱਧ ਵੀ ਜਿਹੜੀ ਯੂਰੀਆ ਦੀ ਲਾਸਟ ਕਿਸ਼ਤ ਆ ਉਹ ਲੈ ਜਾਂਦੇ ਆ, 40-45 ਦਿਨਾਂ ਤੱਕ ਵੀ ਯੂਰੀਆ ਕਿਸਾਨ ਪਾਈ ਜਾਂਦੇ ਨੇ, ਜਿਹੜੀਆਂ ਲੰਮਾ ਸਮਾਂ ਕਿਸਮਾਂ ਲੈਂਦੀਆਂ। ਪਰ ਇਸ ਵਾਰ ਕੀ ਆ ਨਾ, ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ ਜ਼ਿਆਦਾ ਜਾਂ ਘੱਟ ਸਮੇਂ ਵਾਲੀਆਂ, PR 126 ਵਗੈਰਾ ਕਾਫੀ ਏਰੀਏ 'ਚ ਲੱਗੀ ਆ। ਇਹ ਜਿਹੜੀਆਂ ਕਿਸਮਾਂ ਨੇ, ਆਪਾਂ ਇਹਨਾਂ ਦਾ ਜਿਹੜਾ ਯੂਰੀਆ ਦੀ ਲਾਸਟ ਕਿਸ਼ਤ ਹੈ 30 ਦਿਨ ਦੇ ਲਗਭਗ ਆਪਾਂ ਲਾ ਦਿੰਦੇ ਹਾਂ, ਕਿਉਂਕਿ ਥੋੜ੍ਹਾ ਸਮਾਂ ਲੈਂਦੀਆਂ ਨੇ। PR 131 ਲੱਗੀ ਹੈ, 110 ਲੱਗੀ ਹੈ, ਇਹ ਕਿਸਮਾਂ ਵੀ ਆਪਾਂ 30-35 ਦਿਨ ਤੇ ਇਹਨਾਂ ਦੀ ਜਿਹੜੀ ਲਾਸਟ ਯੂਰੀਆ ਦੀ ਕਿਸ਼ਤ, ਜਿਹੜੀ ਕਿਸ਼ਤ ਖਤਮ ਕਰ ਦਿੰਦੇ ਹਾਂ। ਤੇ ਇਹਨਾਂ ਦਿਨਾਂ ਦੇ ਵਿੱਚ ਯੂਰੀਆ ਦੇ ਵਿੱਚ ਜਦੋਂ ਲਾਸਟ ਕਿਸ਼ਤ ਪਾਉਂਦੇ ਨੇ ਜ਼ਿਮੀਂਦਾਰ 30-35 ਦਿਨਾਂ ਦੇ ਵਿੱਚ, ਉਸ ਵੇਲੇ ਉਹਨਾਂ ਨੂੰ ਲੱਗਦਾ ਵੀ ਹੁਣ ਖੇਤਾਂ ਦੇ ਵਿੱਚ ਕੋਈ ਨਾ ਕੋਈ ਜਿਵੇਂ ਗੋਭ ਦਾ ਕੀੜਾ ਆ ਗਿਆ ਜਾਂ ਪੱਤਾ ਲਪੇਟ ਸੁੰਡੀ ਆ, ਇਸ ਤਰ੍ਹਾਂ ਆ ਜਾਂਦੀ ਆ। ਉਹਦੇ ਵਾਸਤੇ ਨਾ ਦਾਣੇਦਾਰ ਜ਼ਿਮੀਂਦਾਰ ਜ਼ਹਿਰਾਂ ਦੀ ਵਰਤੋਂ ਕਰਦੇ ਨੇ। ਜਿੱਥੋਂ ਤੱਕ ਗੋਭ ਦਾ ਕੀੜਾ ਜਾਂ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦੇ ਵਾਸਤੇ ਆਪਾਂ ਇਹਨਾਂ ਜ਼ਹਿਰਾਂ ਜਿਵੇਂ ਪਦਾਨ ਹੈ, ਰੀਜੈਂਟ ਹੈ ਜਾਂ ਫਰਟੇਰਾ ਵਰਗੀਆਂ ਜ਼ਹਿਰਾਂ ਨੇ, ਜਿਹੜੀਆਂ ਲਾਸਟ ਯੂਰੀਆ ਦੇ ਵਿੱਚ ਪਾਉਂਦੇ ਨੇ ਜ਼ਿਮੀਂਦਾਰ, ਕਾਫੀ ਸਾਰੇ ਜ਼ਿਮੀਂਦਾਰ ਇਹਨਾਂ ਦੀ ਵਰਤੋਂ ਕਰਦੇ ਨੇ। ਜਿੱਥੋਂ ਤੱਕ ਤਾਂ ਕੀੜੇ ਮਕੌੜਿਆਂ ਦੇ ਵਾਸਤੇ ਆ ਜਾਂ ਪੱਤਾ ਲਪੇਟ ਸੁੰਡੀ ਗੋਭ ਦੇ ਕੀੜੇ ਦੇ ਵਾਸਤੇ ਇਹਨਾਂ ਜ਼ਹਿਰਾਂ ਦੀ ਵਰਤੋਂ ਦੀ ਗੱਲ ਆਪਾਂ ਕਰ ਲਈਏ, ਕੁਛ ਹੱਦ ਤੱਕ ਠੀਕ ਆ, ਪਰ ਜ਼ਿਆਦਾਤਰ ਜ਼ਿਮੀਂਦਾਰ ਕੀ ਆ ਵੀ ਫਟਾਰੇ ਦੇ ਵਾਸਤੇ ਜਾਂ ਤਾਕਤ ਦੇ ਵਾਸਤੇ ਹੀ ਇਹਨਾਂ ਜ਼ਹਿਰਾਂ ਨੂੰ ਵਰਤੀ ਜਾਂਦੇ ਨੇ। ਤੇ ਆਪਾਂ ਧਿਆਨ ਰੱਖਣਾ, ਇਹ ਗੱਲ ਨੂੰ ਆਪਾਂ ਗੌਰ ਰੱਖੀਏ ਵੀ ਇਹ ਜਿਹੜੀਆਂ ਜ਼ਹਿਰਾਂ ਨੇ ਤਾਕਤ ਦੇ ਵਾਸਤੇ ਨਹੀਂ ਹੈਗੀਆਂ, ਇਹਨਾਂ ਦੇ ਨਾਲ ਝੋਨੇ ਦੇ ਵਿੱਚ ਸਿੱਧੇ ਤੌਰ ਤੇ ਬੂਟੇ ਨੂੰ ਕੋਈ ਤਾਕਤ ਨਹੀਂ ਮਿਲਦੀ। ਤਾਕਤ ਜਿਹੜੀ ਮਿਲਣੀ ਆ, ਫਟਾਰਾ ਜਿਹੜਾ ਬੂਟੇ ਦਾ ਹੋਣਾ, ਉਹ ਜ਼ਮੀਨ ਦੇ ਵਿੱਚ ਜ਼ਰੂਰੀ ਤੱਤਾਂ ਦੇ ਨਾਲ ਆਉਂਦਾ। ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਜ਼ਿੰਕ ਜਿਹੜੇ ਜ਼ਰੂਰੀ ਤੱਤ ਬੂਟੇ ਦੇ ਵਾਸਤੇ ਹੁੰਦੇ ਨੇ, ਜਦੋਂ ਪੂਰੀ ਮਾਤਰਾ 'ਚ ਮਿਲਦੇ ਨੇ, ਫਟਾਰਾ ਬੂਟਾ ਆਪਣੇ ਆਪ ਹੀ ਲੈਂਦਾ। ਇਸੇ ਤਰ੍ਹਾਂ ਬੂਟਾ ਤਾਕਤਵਰ ਹੁੰਦਾ। ਪਰ ਇਹਨਾਂ ਜ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਆਪਾਂ ਨੂੰ ਖੁਰਾਕੀ ਤੱਤ ਨਹੀਂ ਮਿਲਦਾ। ਇਹ ਜ਼ਹਿਰਾਂ ਸੁੰਡੀਆਂ ਨੂੰ ਜਾਂ ਕੀੜੇ ਮਕੌੜਿਆਂ ਨੂੰ ਕੰਟਰੋਲ ਕਰਨ ਵਾਸਤੇ ਹੁੰਦੀਆਂ ਨੇ ਤੇ ਉਹਦੇ ਵਾਸਤੇ ਵਰਤਣੀਆਂ ਨੇ ਆਪਾਂ।
ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ, ਪਰ ਜ਼ਿਆਦਾਤਰ ਜ਼ਿਮੀਂਦਾਰ ਜਿਹੜੀਆਂ ਇਹਨਾਂ ਜ਼ਹਿਰਾਂ ਦੀ ਵਰਤੋਂ ਕਰਦੇ ਨੇ, ਉਹ ਫਟਾਰੇ ਦੇ ਵਾਸਤੇ ਜਾਂ ਤਾਕਤ ਦੇ ਵਾਸਤੇ ਕਰਦੇ ਆ। ਜਿੱਥੇ ਝੋਨਾ ਕਈ ਵਾਰੀ ਮਾੜਾ ਰਹਿ ਜਾਂਦਾ ਨਾ, ਉਹ ਯੂਰੀਏ ਦੇ ਵਿੱਚ ਰਲਾ ਰਲਾ ਕੇ ਜ਼ਹਿਰਾਂ ਨੂੰ ਵਰਤੀ ਜਾਂਦੇ ਨੇ। ਇਹਦੇ ਨਾਲ ਕੀ ਹੁੰਦਾ, ਇੱਕ ਆਪਾਂ ਨੂੰ ਦਿਖਾਈ ਦਿੰਦਾ ਵੀ ਬੂਟਾ ਜਿਹੜਾ ਆਪਣਾ ਝੋਨਾ ਨਾ ਦੇਖਣ ਨੂੰ ਹਰਾ ਭਰਾ ਵਧੀਆ ਲੱਗਦਾ, ਕਿਉਂਕਿ ਫਾਈਟੋਟੋਨਿਕ ਇਫੈਕਟ ਹੈ, ਉਹਦੇ ਵਜ੍ਹਾ ਦੇ ਨਾਲ ਕਲੋਰੋਫਿਲ ਜ਼ਿਆਦਾ ਬਣਦੀ ਆ ਤੇ ਬੂਟੇ ਦੇ ਵਿੱਚ ਹਰਾ ਰੰਗ ਜ਼ਿਆਦਾ ਆ ਜਾਂਦਾ। ਕੁਛ ਆਪਾਂ ਯੂਰੀਆ ਵੀ ਪਾਇਆ ਹੁੰਦਾ ਤੇ ਇਸ ਕਰਕੇ ਦੇਖਣ ਨੂੰ ਆਪਾਂ ਨੂੰ ਬੂਟਾ ਹਰਾ ਭਰਾ ਵਧੀਆ ਲੱਗਦਾ ਥੋੜ੍ਹਾ ਬੜਾ, ਉਹਦੇ ਨਾਲ ਨਾ ਹਾਈਟ ਵੀ ਵੱਧ ਜਾਂਦੀ ਆ। ਪਰ ਇਹ ਥੋੜ੍ਹੇ ਜਿਹੇ ਦਿਨਾਂ ਦੀ ਗੇਮ ਹੈ, ਜਿਹੜਾ ਹਰਾ ਚਾਰਾ ਦੇਖਣ ਨੂੰ ਆਪਾਂ ਨੂੰ ਹਰਾ ਭਰਾ ਲੱਗਦਾ, ਕੁਛ ਦਿਨ ਲੱਗਦਾ। ਤੇ ਦੂਸਰੀ ਗੱਲ, ਇਹਦੇ ਨਾਲ ਜਦੋਂ ਆਪਾਂ ਅੱਜ ਇਹ ਦਵਾਈ ਪਾਤੀ ਤਾਂ ਆਪਾਂ ਨੂੰ 20 ਦਿਨ ਤੱਕ, 25 ਦਿਨ ਤੱਕ ਵੀ ਮੰਨ ਲਓ ਵੀ ਪੱਤਾ ਲਪੇਟ ਸੁੰਡੀ ਦਾ ਅਟੈਕ ਆ ਜਾਂ ਗੋਭ ਦਾ ਅਟੈਕ ਆ, ਉਹ ਨਹੀਂ ਆਉਂਦਾ। ਬਿਲਕੁਲ ਸਹੀ ਗੱਲ ਆ, ਇਹਦੇ ਨਾਲ ਇਹਦਾ ਫਾਇਦਾ ਇਹੀ, ਇਹਦਾ ਫਾਇਦਾ ਵੱਡਾ ਫਾਇਦਾ ਇਹੀ ਆ। ਪਰ ਜੇ ਆਪਾਂ ਇਹ ਗੱਲ ਨੂੰ ਧਿਆਨ ਵਿੱਚ ਰੱਖਦੇ ਆ ਵੀ ਇਹਦਾ ਫਾਇਦਾ ਕੀ ਆ ਤੇ ਨੁਕਸਾਨ ਕੀ ਆ, ਜੇ ਨੁਕਸਾਨ ਵਾਲੇ ਪਾਸੇ, ਕਿਉਂਕਿ ਹਰ ਚੀਜ਼ ਦਾ ਫਾਇਦਾ, ਹਰ ਚੀਜ਼ ਦਾ ਨੁਕਸਾਨ ਹੈ, ਨੁਕਸਾਨ ਵਾਲੇ ਪਾਸੇ ਜਦੋਂ ਆਪਾਂ ਦੇਖਦੇ ਹਾਂ ਤਾਂ ਇਹਦੇ 'ਚ ਇਹ ਆ ਵੀ ਪਹਿਲਾਂ ਤਾਂ ਪੈਸਿਆਂ ਦਾ ਨੁਕਸਾਨ ਹੈ, ਕਿਉਂਕਿ ਕਾਫੀ ਜ਼ਿਆਦਾ ਮਹਿੰਗੀਆਂ ਨੇ। ਇਹ ਆਪਾਂ ਉਦੋਂ ਵਰਤ ਲੈਂਦੇ ਹਾਂ ਜਦੋਂ ਹਾਲਾਂਕਿ ਕਈ ਵਾਰੀ ਅਟੈਕ ਆਇਆ ਹੀ ਨਹੀਂ ਹੁੰਦਾ। ਹੁਣ ਕੋਈ ਜ਼ਰੂਰੀ ਤਾਂ ਨਹੀਂ ਵੀ ਪੱਤਾ ਲਪੇਟ ਸੁੰਡੀ ਦਾ ਅਟੈਕ ਆਊਗਾ ਹੀ ਆਊਗਾ ਜਾਂ ਗੋਭ ਦੇ ਕੀੜੇ ਦਾ ਅਟੈਕ ਆ ਗਿਆ। ਜਦੋਂ ਆਪਾਂ ਲਾਸਟ ਯੂਰੀਆ ਪਾ ਰਹੇ ਹਾਂ, ਹਾਲੇ ਤਾਂ ਕਿਸੇ ਪਾਸੇ ਆਪਾਂ ਨੂੰ ਦਿਖਾਈ ਵੀ ਨਹੀਂ ਦੇ ਰਿਹਾ, ਪਰ ਬਹੁਤ ਸਾਰੇ ਜ਼ਿਮੀਂਦਾਰ ਪਾ ਰਹੇ ਨੇ ਇਹ ਜ਼ਹਿਰਾਂ। ਜੇ ਹੁਣ 20-25 ਦਿਨਾਂ ਦੇ ਵਿੱਚ ਝੋਨੇ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਅਟੈਕ ਆ ਗਿਆ, ਫਿਰ ਆਪਣੀ ਬਚਤ ਹੋ ਜੂ, ਪੈਸਿਆਂ ਦੀ ਵਸੂਲੀ ਹੋ ਜੂ। ਪਰ ਜੇਕਰ ਨਹੀਂ ਅਟੈਕ ਆਉਂਦਾ ਤਾਂ ਫਿਰ ਇਹਦਾ ਕੋਈ ਫਾਇਦਾ ਨਹੀਂ ਹੋਣਾ, ਕੋਈ ਫਾਇਦਾ ਨਹੀਂ ਹੋਣਾ, ਪੈਸੇ ਲੱਗੇ ਆਪਣੇ ਬੇਕਾਰ ਜਾਣਗੇ। ਦੂਸਰਾ, ਅਟੈਕ ਜਦੋਂ ਆਉਣਾ 20-25 ਦਿਨ ਬਾਅਦ ਫਿਰ ਜ਼ਿਆਦਾ ਆ ਜਾਂਦਾ, ਕਿਉਂਕਿ ਜਿੱਥੇ ਇਹ ਦਵਾਈਆਂ ਪਾਈਆਂ ਹੁੰਦੀਆਂ ਬੂਟਾ ਕੱਚਾ ਹੁੰਦਾ, ਨਰਮ ਹੁੰਦਾ, ਉਸ ਜਗ੍ਹਾ ਤੇ ਪੱਤੇ ਨਰਮ ਹੁੰਦੇ ਨੇ, ਉਸ ਜਗ੍ਹਾ ਤੇ ਜ਼ਿਆਦਾ ਅਟੈਕ ਆ ਜਾਂਦਾ। ਇਹ ਵੀ ਤੁਸੀਂ ਧਿਆਨ ਰੱਖ ਸਕਦੇ ਹੋ, ਦੇਖ ਸਕਦੇ ਹੋ। ਦੂਸਰੀ ਗੱਲ, ਜ਼ਹਿਰਾਂ ਨੇ ਇਹ ਜ਼ਮੀਨ ਦੇ ਵਿੱਚ ਆਪਾਂ ਇਹਨਾਂ ਨੂੰ ਵਰਤਾਂਗੇ, ਜ਼ਮੀਨ ਦੇ ਵਿੱਚ ਜਿਹੜੇ ਜ਼ਰੂਰੀ ਆਪਣੇ ਕੰਮ ਵਾਲੇ ਜਿਹੜੇ ਆਪਣੇ ਮਿੱਤਰ ਕੀਟ ਨੇ ਉਹਨਾਂ ਦਾ ਨੁਕਸਾਨ ਕਰ ਦਿੰਦੀ ਹੈ। ਕਾਫੀ ਸਾਰੇ ਬੈਕਟੀਰੀਆ ਨੇ, ਕੁਛ ਇਸ ਤਰ੍ਹਾਂ ਦੀਆਂ ਫੰਗਸ ਵਗੈਰਾ ਹੁੰਦੀਆਂ ਜਿਹੜੀਆਂ ਜ਼ਮੀਨ ਦੇ ਵਿੱਚ ਕੰਮ ਕਰਦੀਆਂ, ਬੂਟੇ ਦੇ ਵਾਧੇ ਵਾਸਤੇ ਬੜੀਆਂ ਜ਼ਰੂਰੀ ਹੁੰਦੀਆਂ, ਉਹਨਾਂ ਨੂੰ ਵੀ ਇਹ ਨੁਕਸਾਨ ਕਰਦੀਆਂ ਨੇ। ਸੋ ਇਹ ਤੁਹਾਡੀ ਆਪਣੀ ਮਰਜ਼ੀ ਆ ਵੀ ਦੇਖਣਾ ਤੁਹਾਨੂੰ ਜੇ ਲੱਗਦਾ ਵੀ ਅਟੈਕ ਆ ਸਕਦਾ ਜਾਂ ਤੁਸੀਂ ਸੋਚਦੇ ਹੋ ਵੀ ਆਪਾਂ ਨਹੀਂ 20-25 ਦਿਨ ਵੜਨਾ ਝੋਨੇ ਦੇ ਵਿੱਚ, ਤਾਂ ਵਰਤ ਸਕਦੇ ਹੋ, ਨਹੀਂ ਤਾਂ ਇਹਨਾਂ ਦੀ ਜ਼ਰੂਰਤ ਨਹੀਂ। ਪੈਸੇ ਦੀ ਇਸ ਵੇਲੇ ਬਿਨਾਂ ਮਤਲਬ ਤੋਂ ਵਰਤਣਾ ਪੈਸੇ ਦੀ ਫਜ਼ੂਲ ਖਰਚੀ ਆ। ਤੇ ਅਗਲੀ ਗੱਲ ਜੀ, ਆਪਾਂ ਪਾਣੀ ਦਾ ਬੜਾ ਜਿਹੜਾ ਇਸ ਵੇਲੇ ਵਾਟਰ ਮੈਨੇਜਮੈਂਟ ਦੀ ਬੜੀ ਜ਼ਰੂਰਤ ਹੁੰਦੀ ਆ। ਝੋਨੇ ਦੇ ਵਿੱਚ ਆਪਾਂ ਨੂੰ ਪਤਾ ਵੀ 20-25 ਦਿਨ ਪਾਣੀ ਖੜਾਉਣ ਦੀ ਪੂਰੀ ਜ਼ਰੂਰਤ ਹੁੰਦੀ ਆ। ਇਹ ਆਪਾਂ ਨਹੀਂ ਕਹਿ ਸਕਦੇ ਵੀ ਪਾਣੀ ਜਿਹੜੇ ਡਾਕਰ ਖੇਤ ਨੇ ਉਹਨਾਂ ਦੇ ਵਿੱਚ ਤਾਂ 25 ਦਿਨ ਤੱਕ ਪਾਣੀ ਆਪਾਂ ਨਹੀਂ ਘਟਾ ਸਕਦੇ, ਨਹੀਂ ਸੁਕਾ ਸਕਦੇ। ਸੋ ਹੁਣ ਆਪਣੀ ਝੋਨਾ 30 ਦਿਨ ਦਾ ਹੋ ਗਿਆ ਤੇ ਹੁਣ ਪਾਣੀ ਭਰ ਭਰ ਕੇ ਨਹੀਂ ਖੜਾਉਣਾ।
ਪਾਣੀ ਜਦੋਂ ਪਾਣੀ ਜੀਰ ਜਾਂਦਾ, ਦੂਸਰੇ ਦਿਨ ਪਾਣੀ ਲਾ ਦਿਓ, ਪਾਣੀ ਨੂੰ ਲੱਗਣ ਦਿਓ। ਇੱਕ ਦੋ ਦਿਨ ਪਾਣੀ ਖੜ੍ਹ ਜਾਂਦਾ, ਉਸ ਤੋਂ ਬਾਅਦ ਉਹਨੂੰ ਪਾਣੀ ਨੂੰ ਵਿੱਚ ਧਰਤੀ 'ਚ ਰਚਣ ਦਿਓ, ਫੇਰ ਆਪਾਂ ਪਾਣੀ ਲਾਉਣਾ। ਵਾਰ-ਵਾਰ ਮਤਲਬ ਪਾਣੀ ਭਰ ਭਰ ਕੇ ਨਹੀਂ ਖੜਾਉਣਾ, ਉਹਦੇ ਨਾਲ ਕੀ ਹੈ ਨਾ, ਫੰਗਸ ਦਾ ਅਟੈਕ ਵੱਧਦਾ। ਝੋਨੇ ਦੀਆਂ ਜੜ੍ਹਾਂ ਨੂੰ ਜਦੋਂ ਪੂਰੀ ਹਵਾ ਨਹੀਂ ਮਿਲਦੀ, ਆਕਸੀਜਨ ਨਹੀਂ ਮਿਲਦੀ। ਝੋਨਾ ਹੁਣ ਇਸ ਤਰ੍ਹਾਂ, ਝੋਨਾ ਪਹਿਲੇ ਦਿਨਾਂ 'ਚ ਆਪਾਂ ਜਦੋਂ ਕੱਦੂ ਵਗੈਰਾ ਕਰਦੇ ਹਾਂ, ਉਦੋਂ ਆਕਸੀਜਨ ਵਿੱਚੋਂ ਕੱਢਦੇ ਹਾਂ, ਕਿਉਂਕਿ ਜਦੋਂ ਝੋਨਾ 20-25 ਦਿਨ ਦਾ ਨਾ, ਉਦੋਂ ਆਕਸੀਜਨ ਦੀ ਜ਼ਿਆਦਾ ਜ਼ਰੂਰਤ ਨਹੀਂ। ਉਸ ਤੋਂ ਬਾਅਦ ਬੂਟੇ ਦੇ ਵਾਧੇ ਦੇ ਲਈ ਜੜ੍ਹਾਂ ਤੱਕ ਆਕਸੀਜਨ ਜਾਣੀ ਜ਼ਰੂਰੀ ਆ, ਉਹਦੇ ਨਾਲ ਜ਼ਿਆਦਾ ਫਾਇਦਾ ਹੁੰਦਾ। ਜਿਹੜੀਆਂ ਸਿੱਧੀ ਬਿਜਾਈ ਵਾਲੀਆਂ ਆਪਾਂ ਬੀਜ ਇਹਨਾਂ ਉਹਨਾਂ 'ਚ ਆਕਸੀਜਨ ਜੜ੍ਹਾਂ ਤੱਕ ਜ਼ਿਆਦਾ ਆਦਾਨ ਪ੍ਰਦਾਨ ਹੁੰਦਾ ਹੈ, ਉਦੋਂ ਬਾਅਦ ਉਹ ਵਧੀਆ ਚੱਲਦੀਆਂ। ਤੁਸੀਂ ਦੇਖਿਆ ਹੋਊਗਾ ਵੀ ਇਹ ਜਿਹੜੀਆਂ ਸਿੱਧੀ ਬਿਜਾਈ ਦਾ ਝੋਨਾ ਇੱਕ ਮਹੀਨੇ ਤੋਂ ਬਾਅਦ ਜ਼ਿਆਦਾ ਵਧੀਆ ਚੱਲਣਾ ਸ਼ੁਰੂ ਹੋ ਜਾਂਦਾ, ਕਿਉਂਕਿ ਆਕਸੀਜਨ ਦੂਸਰੀ ਝੋਨੇ ਦੇ ਮੁਕਾਬਲੇ ਉਹਨੂੰ ਜ਼ਿਆਦਾ ਵਧੀਆ ਮਿਲਦੀ ਹੈ। ਸੋ ਪਾਣੀ ਜਿਹੜਾ ਆਪਾਂ ਲਾਉਣਾ ਨਾ, 30 ਦਿਨ ਤੋਂ ਬਾਅਦ ਪਾਣੀ ਸੁਕਾ ਸੁਕਾ ਕੇ ਥੋੜ੍ਹਾ ਜਿਹਾ ਖੇਤ ਨੂੰ, ਇਹ ਨਹੀਂ ਹੈਗਾ ਵੀ ਆਪਾਂ ਖੇਤ ਨੂੰ ਚਿੱਟਾ ਕਰ ਦੇਣਾ, ਚਿੱਟਾ ਨਹੀਂ ਕਰਨਾ, ਹਾਰਡ ਨਹੀਂ ਕਰਨਾ, ਨਮੀ ਬਣਾ ਕੇ ਰੱਖਣੀ ਹੈ। ਝੋਨਾ ਆਪਾਂ ਅੱਜ ਪਾਣੀ ਲਾਤਾ ਝੋਨੇ ਨੂੰ ਤੇ 2 ਦਿਨ ਦੇ ਵਿੱਚ ਝੋਨੇ ਦਾ ਪਾਣੀ ਜਿਹੜਾ ਉਹ ਵਿੱਚ ਜੀਰ ਗਿਆ, ਤਾਂ ਉਸ ਤੋਂ ਬਾਅਦ ਫੇਰ ਪਾਣੀ ਲਾ ਦਿਓ। ਪਤਲਾ ਪਤਲਾ ਪਾਣੀ ਲਾਉਂਦੇ ਰਹੋ, ਜ਼ਿਆਦਾ ਪਾਣੀ ਨਹੀਂ ਖੜਾਉਣਾ, ਇਹਦੇ ਵੱਲ ਧਿਆਨ ਦੇਣਾ, ਕਿਉਂਕਿ ਜ਼ਿਆਦਾ ਪਾਣੀ ਖੜਾਵਾਂਗੇ, ਬਹੁਤ ਸਾਰੇ ਜ਼ਿਮੀਂਦਾਰਾਂ ਦਾ ਇਹੋ ਮੱਤ ਹੈ, 30 ਦਿਨ ਤੋਂ ਬਾਅਦ ਉਹ ਤਾਂ ਮਹੀਨਾ ਡੇਢ ਮਹੀਨੇ ਤੱਕ ਪਾਣੀ ਦਾ ਲੈਵਲ ਥੱਲੇ ਹੀ ਨਹੀਂ ਆਉਣ ਦਿੰਦੇ, 3-3 ਇੰਚ ਪਾਣੀ ਜਿਹੜਾ ਖੜਾ ਕੇ ਰੱਖਦਾ। ਉਹਦੇ ਨਾਲ ਕੀ ਆ, ਜੜ੍ਹਾਂ ਗਲਣ ਦੀ ਪ੍ਰੋਬਲਮ ਵੀ ਆ ਜਾਂਦੀ ਆ, ਝੋਨੇ ਦੇ ਵਿੱਚ ਫੰਗਸ ਜ਼ਿਆਦਾ ਹੋ ਜਾਂਦੀ ਆ, ਉੱਲੀ ਦੇ ਰੋਗ ਜਿਹੜੇ ਜ਼ਿਆਦਾ ਵੱਧਦੇ ਨੇ। ਇਹਨਾਂ ਗੱਲਾਂ ਨੂੰ ਆਪਾਂ ਧਿਆਨ 'ਚ ਰੱਖਣਾ। ਜਿੰਨਾ ਝੋਨੇ ਦੀਆਂ ਜੜ੍ਹਾਂ ਤੱਕ ਹਵਾ ਲੱਗੂਗੀ, ਸੂਰਜ ਦੀ ਰੋਸ਼ਨੀ ਮਿਲੂਗੀ, ਬੂਟੇ ਨੂੰ ਬਿਮਾਰੀਆਂ ਦਾ ਹਮਲਾ ਘੱਟ ਹੁੰਦਾ। ਸੋ ਇਹ ਗੱਲ ਦੇ ਉੱਤੇ ਧਿਆਨ ਰੱਖਣਾ। ਤੇ ਤੀਸਰੀ ਗੱਲ ਜਿਹੜੀ ਆਪਾਂ ਕੁਝ ਖੇਤਾਂ ਦੇ ਵਿੱਚ ਆਪਾਂ ਜਿੰਕ ਪੂਰੀ ਮਾਤਰਾ ਦੇ ਵਿੱਚ ਪਾ ਦਿੰਦੇ ਹਾਂ, ਫਿਰ ਵੀ ਬੂਟੇ ਦੇ ਵਿੱਚ ਜਿੰਕ ਦੀ ਘਾਟ ਆਉਂਦੀ ਰਹਿੰਦੀ ਆ। ਕਈ ਖੇਤਾਂ ਦੇ ਵਿੱਚ ਨਾ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਆ, ਕਮੈਂਟਾਂ ਦੇ ਵਿੱਚ ਜ਼ਿਮੀਂਦਾਰਾਂ ਨੇ ਦੱਸਿਆ ਵੀ ਅਸੀਂ DAP ਵੀ ਪੂਰੀ ਪਾਈ ਆ, ਜਿੰਕ ਵੀ ਪਾਈ ਆ, ਪੋਟਾਸ਼ ਤੱਤ ਵੀ ਪਾਈ ਆ, ਵੀ ਫਿਰ ਵੀ ਬੂਟਾ ਸਾਡਾ ਜਿਹੜਾ ਚੱਲਿਆ ਨਹੀਂ। ਕੁਝ ਖੇਤਾਂ 'ਚ ਉੱਥੋਂ ਕੀ ਲੱਗਿਆ ਨਾ, ਉਹਨਾਂ ਖੇਤਾਂ ਦੇ ਵਿੱਚ ਜਿੰਕ ਦੀ ਘਾਟ ਦੇਖਣ ਨੂੰ ਲੱਗਦੀ ਸੀ, ਭਾਵੇਂ ਉਹਨਾਂ ਨੇ ਜਿੰਕ ਪਾਈ ਸੀ। ਉਹ ਘਾਟ ਕਿਉਂ ਦੇਖਣ ਨੂੰ ਲੱਗੀ ਨਾ, ਕੁਝ ਖੇਤਾਂ ਦੇ ਵਿੱਚ ਫਾਸਫੋਰਸ ਵਾਲੀ ਖਾਦ ਜ਼ਿਆਦਾ ਪਾਤੀ ਪਹਿਲਾਂ ਵੀ ਜ਼ਮੀਨ ਦੇ ਵਿੱਚ, ਕਿਉਂਕਿ ਜਿਹੜੀ ਹਾੜੀ ਦੀ ਫਸਲ ਕਣਕ ਬੀਜੀ ਸੀ, ਉਹਦੇ 'ਚ ਕਾਫੀ ਮਾਤਰਾ 'ਚ ਫਾਸਫੋਰਸ ਵਾਲੀ ਖਾਦ ਪਾਈ ਹੋਈ ਸੀ। ਉਸ ਤੋਂ ਬਾਅਦ ਜ਼ਿਮੀਂਦਾਰਾਂ ਨੇ DAP ਦਾ ਪੂਰਾ ਪੂਰਾ ਗੱਟਾ ਪਾਤਾ ਜਾਂ ਉਸ ਤੋਂ ਵੀ ਵੱਧ ਪਾਤੀ। ਸੋ ਜਦੋਂ ਖੇਤ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਫਾਸਫੋਰਸ ਵਾਲੀ ਖਾਦ ਹੋ ਜਾਵੇ ਨਾ, ਉਦੋਂ ਜਿੰਕ ਭਾਵੇਂ ਜ਼ਮੀਨ ਦੇ ਵਿੱਚ ਪਾਇਆ ਹੋਵੇ ਤਦ ਵੀ ਜਿੰਕ ਜਿਹੜਾ ਬੂਟਾ ਜ਼ਮੀਨ ਚੋਂ ਨਹੀਂ ਲੈ ਸਕਦਾ, ਜਦੋਂ ਫਾਸਫੋਰਸ ਦੀ ਖਾਦ ਜ਼ਿਆਦਾ ਹੁੰਦੀ ਹੈ। ਸੋ ਇਹ ਗੱਲ ਨੂੰ ਧਿਆਨ 'ਚ ਰੱਖ ਲਿਓ, ਜਿਨ੍ਹਾਂ ਖੇਤਾਂ ਦੇ ਵਿੱਚ ਤੁਹਾਨੂੰ ਹਾਲੇ ਵੀ ਭਾਵੇਂ ਜਿੰਕ ਪਾਇਆ ਹੋਇਆ, ਹਾਲੇ ਵੀ ਤੁਹਾਨੂੰ ਜਿੰਕ ਦੀ ਪ੍ਰੋਬਲਮ ਲੱਗਦੀ ਆ, ਉੱਥੇ ਜਾਂ ਤਾਂ ਫਿਰ ਤੁਸੀਂ ਜਿੰਕ ਦੀ ਸਪਰੇਅ ਕਰ ਦਿਓ। ਜਿਹੜੀ ਤੱਤਾਂ ਵਾਲੀ ਸਪਰੇਅ ਆਪਾਂ ਦੱਸੀ ਹੋਈ ਹੈ ਇੱਕ ਵੀਡੀਓ ਦੇ ਵਿੱਚ, ਆਪਾਂ ਕਮੈਂਟਾਂ ਦੇ ਉਹਦੇ ਵਿੱਚ ਦੱਸ ਦਿਆਂਗੇ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਵੀ ਦੇ ਦਿਆਂਗੇ। ਉਹ ਤੱਤਾਂ ਵਾਲੀ ਸਪਰੇਅ ਵੀ ਕਰ ਸਕਦੇ ਹੋ। ਉਹਦੇ ਵਿੱਚ ਵੀ ਕੀ ਆ, ਉਹਦੇ 'ਚ 33% ਵਾਲਾ ਜਿੰਕ ਲੈ ਲਿਓ 300 ਗ੍ਰਾਮ, ਜੇ 333 ਵਾਲਾ ਨਹੀਂ ਹੈਗਾ, 21 ਵਾਲਾ ਤਾਂ 500 ਗ੍ਰਾਮ ਲੈ ਲਿਓ, 1 ਕਿਲੋ ਲੋਹਾ ਲੈ ਲਿਓ ਫੈਰਸ ਸਲਫੇਟ, ਤੇ 1 ਕਿਲੋ ਯੂਰੀਆ ਲੈ ਲਿਓ।
500 ਗ੍ਰਾਮ ਕਲੀ ਲੈ ਕੇ ਉਹਦੇ ਕਲੀ ਨੂੰ ਕਲੀ ਵਾਲੇ ਪਾਣੀ ਦੇ ਵਿੱਚ, ਮਤਲਬ ਆਪਾਂ ਕਲੀ ਨੂੰ 10 ਲੀਟਰ ਪਾਣੀ 'ਚ ਭਿਉਂ ਲਿਓ ਰਾਤ ਨੂੰ ਤੇ ਉਹਦਾ ਪਾਣੀ ਲੈ ਕੇ ਆਪਾਂ ਉਹਦੇ ਵਿੱਚ ਰਲਾ ਰਲਾ ਕੇ ਉਹਦੀ ਸਪਰੇਅ ਕਰ ਦੇਣੀ ਹੈ। ਇਹ ਤੱਤਾਂ ਵਾਲੀ ਸਪਰੇਅ ਹੈ। ਜਿੱਥੇ ਕਿਤੇ ਜ਼ਿੰਕ ਦੀ ਘਾਟ ਹਾਲੇ ਵੀ ਦਿਖਾਈ ਦਿੰਦੀ ਆ, ਜਿੱਥੇ ਝੋਨਾ ਵਧੀਆ ਫਟਾਰਾ ਨਹੀਂ ਕਰ ਰਿਹਾ ਤੁਹਾਨੂੰ ਲੱਗਦਾ, ਉੱਥੇ ਸਪਰੇਅ ਕਰੋਗੇ ਤੁਹਾਨੂੰ ਉਹਦਾ ਜਿਹੜਾ ਜ਼ਰੂਰ ਫਾਇਦਾ ਮਿਲ ਜੂਗਾ। ਅਗਲੀ ਗੱਲ, 13045 ਜਾਂ 05234, ਇਹਨਾਂ ਤੱਤਾਂ ਇਹ ਜਿਹੜੇ ਆਪਣੇ NPK ਨੇ ਤਾਂ ਮਤਲਬ ਫਸਲ ਦੇ ਵਿੱਚ ਆਪਾਂ ਨੂੰ ਝਾੜ ਵਧਾਉਣ ਦੇ ਵਾਸਤੇ ਵਰਤੇ ਜਾਂਦੇ ਨੇ। ਇਹਦੇ 'ਚ ਫਾਸਫੋਰਸ ਤੇ ਪੋਟਾਸ਼ ਤੱਤ ਤੇ ਆਪਣਾ ਜਿਹੜੀ ਨਾਈਟ੍ਰੋਜਨ ਦੀ ਇਹ ਸਪਰੇਅ ਹੁੰਦੀ ਆ, ਤੇ ਇਹਦੇ ਨਾਲ ਕੀ ਆ ਵੀ ਆਪਾਂ ਨੂੰ ਝਾੜ ਦੇ ਵਿੱਚ ਜ਼ਰੂਰ ਵਾਧਾ ਦੇਖਣ ਨੂੰ ਮਿਲਦਾ, ਪਰ ਇਹ ਹਲੇ ਇਹਨਾਂ ਦੀ ਜ਼ਰੂਰਤ ਨਹੀਂ। ਹੁਣੇ ਹੀ ਜਿਹੜੀ ਤੁਸੀਂ ਕੋਈ ਸਪਰੇਅ ਕਰ ਰਹੇ ਹੋ ਉਹਦੇ ਵਿੱਚ 13045 ਜਾਂ 0050 ਜਾਂ ਫਿਰ 05234, ਇਹ ਹਾਲੇ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ। ਇਹਨਾਂ ਦੀ ਜਿਹੜੀ ਸਪਰੇਅ ਦੀ ਜ਼ਰੂਰਤ ਪੈਂਦੀ ਹੈ ਜਦੋਂ ਝੋਨਾ ਗੋਭ ਦੇ ਵਿੱਚ ਹੁੰਦਾ, ਉਸ ਵੇਲੇ ਝੋਨੇ ਦੇ ਵਿੱਚ ਲੋੜ ਪੈਂਦੀ ਹੈ। ਕੁਝ ਕਿਸਾਨ 1263 ਜ਼ਮੀਨ ਦੇ ਵਿੱਚ ਪਾ ਰਹੇ ਨੇ। 1263 ਉੱਲੀ ਨਾਸ਼ਕ ਹੈ ਉਹ, ਉਹਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੈਗਾ ਕਿਉਂਕਿ ਉੱਲੀ ਦੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਹੈਗੀ। ਤੇ ਕਲੋਰੋ ਵੀ ਜ਼ਿਮੀਂਦਾਰ ਫਟਾਰੇ ਦੇ ਵਾਸਤੇ ਵਰਤ ਰਹੇ ਨੇ, ਇਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਕਲੋਰੋ ਵੀ ਜ਼ਿਮੀਂਦਾਰ ਫਟਾਰੇ ਦੇ ਵਾਸਤੇ ਪਾ ਰਹੇ ਨੇ। ਕਲੋਰੋ ਦਾ ਫਟਾਰੇ ਨਾਲ ਕੋਈ ਸੰਬੰਧ ਨਹੀਂ। ਜਿਸ ਤਰ੍ਹਾਂ ਆਪਣਾ ਜਿਹੜੀਆਂ ਦਾਣੇਦਾਰ ਜ਼ਹਿਰਾਂ ਨੇ, ਇਹਨਾਂ ਦਾ ਫਟਾਰੇ ਨਾਲ ਕੋਈ ਸੰਬੰਧ ਨਹੀਂ, ਇਸੇ ਤਰ੍ਹਾਂ ਕਲੋਰੋਪੈਰੀਫਾਸ ਜਿਹੜੀ ਦਵਾਈ ਯੂਰੀਆ ਦੇ ਵਿੱਚ ਰਲਾ ਕੇ ਜ਼ਿਮੀਂਦਾਰ ਫਟਾਰੇ ਦੇ ਵਾਸਤੇ ਵਰਤ ਰਹੇ ਨੇ, ਜ਼ੀਰੋ ਡੱਕਾ ਫਾਇਦਾ ਉਹਦਾ, ਕੋਈ ਫਾਇਦਾ ਨਹੀਂ। ਇੱਕੋ ਹੀ ਫਾਇਦਾ ਉਹਦਾ ਹੈਗਾ ਵੀ ਤੁਹਾਡੇ ਝੋਨੇ ਦੇ ਵਿੱਚ ਜੇਕਰ ਜ਼ਮੀਨ ਦੇ ਵਿੱਚ ਜੜ੍ਹਾਂ ਦੇ ਵਿੱਚ ਝੋਨੇ ਨੂੰ ਕੋਈ ਕੀੜਾ ਮਕੌੜਾ ਲੱਗਿਆ, ਕਈ ਜਗ੍ਹਾ ਤੇ ਲਾਲ ਫੀਤੇ ਵਰਗੇ ਜਿਹੜੇ ਕੀੜੇ ਜ਼ਮੀਨ ਨੂੰ ਝੋਨੇ ਦੀਆਂ ਜੜ੍ਹਾਂ 'ਚ ਲੱਗ ਜਾਂਦੇ ਨੇ, ਉੱਥੇ ਫਾਇਦਾ ਕਰ ਸਕਦੀ ਹੈ। ਜਿੱਥੇ ਕਿਤੇ ਕੋਈ ਪ੍ਰੋਬਲਮ ਹੈ, ਸਿਉਂਕ ਦੀ ਪ੍ਰੋਬਲਮ ਹੈ, ਉੱਥੇ ਤੁਸੀਂ ਕਲੋਰੋ ਪਾ ਸਕਦੇ ਹੋ, ਜਾਂ ਜੜ੍ਹਾਂ ਦੇ ਵਿੱਚ ਕੋਈ ਕੀੜਾ ਹੈਗਾ ਤਾਂ ਤੁਸੀਂ ਪਾ ਸਕਦੇ ਹੋ, ਫਿਰ ਉਹਦਾ ਕੋਈ ਫਾਇਦਾ ਹੋ ਜਾਊਗਾ। ਨਹੀਂ ਬਿਨਾਂ ਮਤਲਬ ਤੋਂ ਝੋਨੇ 'ਚ ਜੇ ਤੁਸੀਂ ਕਲੋਰੋ ਯੂਰੀਆ 'ਚ ਰਲਾ ਕੇ ਪਾਉਂਗੇ ਤਾਂ ਉਹਦਾ ਡੱਕਾ ਫਾਇਦਾ ਨਹੀਂ ਹੋਣ ਲੱਗਿਆ। ਇਹ ਫਟਾਰੇ ਦੇ ਵਾਸਤੇ ਨਹੀਂ ਹੈਗੀਆਂ ਜ਼ਹਿਰਾਂ, ਇਹਨਾਂ ਨੂੰ ਵੀ ਧਿਆਨ 'ਚ ਰੱਖ ਲਿਓ। ਸੋ ਦੋਸਤੋ, ਹੁਣ ਤਕਰੀਬਨ ਸਾਰੀ ਗੱਲ ਕਲੀਅਰ ਹੋ ਗਈ ਵੀ 30 ਦਿਨਾਂ ਦੇ ਵਿੱਚ ਆਪਾਂ ਕੀ ਕਰਨਾ ਹੈ। ਦੁਬਾਰੇ ਫੇਰ ਆਪਾਂ ਰਿਪੀਟ ਕਰ ਦਿੰਦੇ ਹਾਂ। ਜਿਹੜੀਆਂ ਆਪਾਂ 30 ਦਿਨਾਂ ਦੇ ਵਿੱਚ ਆਪਾਂ ਤੀਸਰੀ ਕਿਸ਼ਤ ਯੂਰੀਆ ਦੀ ਲਾਉਂਦੇ ਹੁੰਦੇ ਆ, ਇਹ ਤੁਹਾਡੀ ਆਪਣੀ ਮਰਜ਼ੀ ਆ ਵੀ ਤੁਹਾਨੂੰ ਖੇਤਾਂ ਦੇ ਵਿੱਚ ਲੱਗਦਾ ਵੀ ਅਸੀਂ ਜੀ ਫਰਟੇਰਾ ਜਾਂ ਦੂਸਰੀ ਕੋਈ ਦਾਣੇਦਾਰ ਜ਼ਹਿਰ ਪਾਉਣੀ ਆ, ਤੁਹਾਡੀ ਆਪਣੀ ਮਰਜ਼ੀ ਤੇ ਆ। ਹਾਲੇ ਫਾਇਦਾ ਇਹਦਾ ਕੋਈ ਨਹੀਂ, ਪੈਸਿਆਂ ਦੀ ਬਰਬਾਦੀ ਆ ਫਿਲਹਾਲ, ਕਿਉਂਕਿ ਕਿਸੇ ਪਾਸੇ ਵੀ ਨਾ ਕੋਈ ਪੱਤਾ ਲਪੇਟ ਦੀ ਸ਼ਿਕਾਇਤ ਆ ਹਲੇ ਨਾ। ਹਾਂ, ਕੁਝ ਖੇਤਾਂ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਕਿਸੇ ਤੁਹਾਡੇ ਖੇਤ ਦੇ ਵਿੱਚ ਗੋਭ ਵਾਲਾ ਕੀੜਾ ਆ ਗਿਆ, ਫਿਰ ਤੁਹਾਨੂੰ ਲੱਗਦਾ ਤਾਂ ਤੁਸੀਂ ਪਾਉਣੀ ਚਾਹੁੰਦੇ ਤਾਂ ਪਾ ਸਕਦੇ ਹੋ, ਨਹੀਂ ਪੈਸੇ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ। ਪਾਣੀ ਦੀ ਮੈਨੇਜਮੈਂਟ ਬਿਲਕੁਲ ਸਹੀ ਰੱਖਣੀ ਆ। ਇਸ ਵੇਲੇ ਪਾਣੀ ਜਿਹੜਾ ਤੁਸੀਂ ਝੋਨੇ ਨੂੰ ਖੜਾਉਣਾ ਨਹੀਂ ਹੈਗਾ, 30 ਦਿਨ ਤੋਂ ਬਾਅਦ ਸੁਕਾ ਸੁਕਾ ਕੇ ਪਾਣੀ ਲਾਉਣਾ ਤਾਂ ਕਿ ਥੱਲੇ ਤੱਕ ਧੁੱਪ ਲੱਗੇ, ਜੜ੍ਹਾਂ ਤੱਕ ਬੂਟੇ ਨੂੰ ਹਵਾ ਮਿਲੇ, ਬੂਟੇ ਨੂੰ ਬਿਮਾਰੀਆਂ ਦਾ ਹਮਲਾ ਘੱਟ ਤੋਂ ਘੱਟ ਹੋਵੇ।
ਜੇ ਜਿਨ੍ਹਾਂ ਖੇਤਾਂ ਦੇ ਵਿੱਚ ਜ਼ਿੰਕ ਦੀ ਘਾਟ ਦੁਬਾਰਾ ਤੋਂ ਤੁਹਾਨੂੰ ਲੱਗਦੀ, ਉੱਥੇ ਤੁਸੀਂ ਸਪਰੇਅ ਕਰ ਸਕਦੇ ਹੋ। ਬਾਕੀ ਗੱਲ ਰਹੀ 13045, 0005234 ਜਾਂ 0050, ਜਿਹੜੀਆਂ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਨੇ NPK ਨੇ, ਇਹਨਾਂ ਦੀ ਸਪਰੇਅ ਦਾ ਹਾਲੇ ਕੋਈ ਸਮਾਂ ਨਹੀਂ ਹੈਗਾ। ਇਹ ਆਪਾਂ ਅੱਗੇ ਜਾ ਕੇ ਜਦੋਂ ਝੋਨਾ ਗੋਭ ਦੇ ਵਿੱਚ ਆਉਂਦਾ, ਉਦੋਂ ਇਹਨਾਂ ਦੀ ਲੋੜ ਪੈਂਦੀ ਆ, ਉਸ ਵੇਲੇ ਇਹਨਾਂ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸੋ ਦੋਸਤੋ, ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਗਈ, ਧਿਆਨ ਨਾਲ ਫਿਰ ਵੀ ਦੇਖਿਓ। ਜੇ ਵੀਡੀਓ ਠੀਕ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।